B T V Broadcasting ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਸੁਖਨੀਤ ਕੌਰ ਦੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। Canada ਤੇ ਅੰਤਰਰਾਸ਼ਟਰੀ ਖਬਰਾਂ ਤੇ ਅੱਜ ਦੇ ਇਸ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਕੁਝ ਮੁੱਖ ਖਬਰਾਂ ਦੇ ਨਾਲ। Winnipeg ਦੇ ਵਿੱਚ ਬਾਈ ਅੱਗ ਲਗਾਉਣ ਦੇ ਮਾਮਲਿਆਂ ਦੇ ਵਿੱਚ ਇੱਕ ਵਿਅਕਤੀ ਨੂੰ ਕੀਤਾ ਗਿਆ ਗ੍ਰਿਫਤਾਰ। Mississauga ਦੇ ਵਿੱਚ ਛਿਆਲੀ ਸਾਲਾ ਸੰਤੋਸ਼ ਕੁਮਾਰ ਦੀ ਹਾਦਸੇ ਦੇ ਵਿੱਚ ਹੋਈ ਮੌਤ। Montreal ਦੇ ਨਵੇਂ ਬਣੇ Light Rail Station ਦੇ ਵਿੱਚ ਲਿਫਟ ਖਰਾਬ ਹੋਣ ਦੇ ਕਾਰਨ ਫਸੇ ਵੀਹ ਲੋਕ। Canada ਦੇ ਵਿੱਚ ਦਾਖਲ ਹੋ ਰਹੇ ਭਾਰਤੀ ਨੌਜਵਾਨ ਨੂੰ ਕੀਤਾ ਗਿਆ ਗ੍ਰਿਫਤਾਰ। ਤੇ ਹੁਣ ਖਬਰਾਂ ਵਿਸਥਾਰ ਦੇ ਵਿੱਚ। Winnipeg ਪੁਲਿਸ ਨੇ ਸ਼ਹਿਰ ਦੇ ਵਿੱਚ ਕਈ ਅੱਗ ਲਗਾਉਣ ਦੀਆਂ ਘਟਨਾਵਾਂ ਯਾਨੀ ਕਿ ਆਰਸਨ ਅਤੇ ਬ੍ਰੇਕ ਐਂਡ ਐਂਟਰ ਦੇ ਮਾਮਲਿਆਂ ਸੰਬੰਧੀ ਇੱਕ ਪੈਂਤੀ ਸਾਲ ਦੇ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਦਾ ਕਹਿਣਾ ਹੈ ਕਿ ਇਹ ਵਿਅਕਤੀ ਇਕੱਲਾ ਹੀ ਸ਼ਹਿਰ ਦੇ ਵਿੱਚ ਰੈਸਟੋਰੈਂਟਸ, ਦਫ਼ਤਰਾਂ ਅਤੇ ਵਪਾਰਕ ਜਗ੍ਹਾਵਾਂ ਤੇ ਅੱਗ ਲਗਾਉਣ ਅਤੇ ਨੁਕਸਾਨ ਪਹੁੰਚਾਉਣ ਦੇ ਮਾਮਲਿਆਂ ਦੇ ਪਿੱਛੇ ਸੀ। ਪੁਲਿਸ ਦੇ ਮੁਤਾਬਕ ਇਸ ਦੀ ਜਾਂਚ ਜੂਨ ਮਹੀਨੇ ਤੋਂ ਜਾਰੀ ਸੀ ਅਤੇ ਗਿਆਰਾਂ ਜੂਨ ਤੋਂ ਅਠਾਰਾਂ ਨਵੰਬਰ ਤੱਕ ਕੁੱਲ ਬਾਈ ਅੱਗ ਲਗਾਉਣ, ਤੋੜ ਭੰਨ ਕਰਨ ਅਤੇ ਬ੍ਰੇਕ ਐਂਡ ਐਂਟਰ ਦੇ ਕੇਸ ਦਰਜ ਕੀਤੇ ਗਏ ਹਨ। ਪੁਲਿਸ ਦਾ ਕਹਿਣਾ ਹੈ ਕਿ ਬਹੁਤ ਸਾਰੀਆਂ ਘਟਨਾਵਾਂ ਦੇ ਵਿੱਚ ਇੱਕੋ ਜਿਹਾ ਹੀ ਪੈਟਰਨ ਦੇਖਣ ਨੂੰ ਮਿਲਿਆ ਹੈ। ਦੋ ਪੈਟਰੋਲ ਕਰ ਰਹੇ ਅਧਿਕਾਰੀਆਂ ਦੀ ਸਹਾਇਤਾ ਦੇ ਨਾਲ ਸ਼ਨੀਵਾਰ ਨੂੰ ਇਸ ਸ਼ੱਕੀ ਵਿਅਕਤੀ ਦੀ ਪਹਿਚਾਣ ਕੀਤੀ ਗਈ ਅਤੇ ਮੰਗਲਵਾਰ ਨੂੰ ਉਸ ਨੂੰ ਇੱਕ ਹੋਰ ਅੱਗ ਲਗਾਉਣ ਦੀ ਘਟਨਾ ਤੋਂ ਬਾਅਦ ਤੁਰੰਤ ਗ੍ਰਿਫਤਾਰ ਕਰ ਲਿਆ ਗਿਆ ਹੈ। ਇਸ ਵਿਅਕਤੀ ਦਾ ਨਾਮ ਜੈਸੀ ਰਾਬਰਟ ਸ਼ੌਨ ਵੀਟਲੈਂਡ ਦੱਸਿਆ ਜਾ ਰਿਹਾ ਹੈ ਅਤੇ ਫਿਲਹਾਲ ਉਹ ਹਿਰਾਸਤ ਦੇ ਵਿੱਚ ਹੈ। ਉੱਤਰੀ ਅਮਰੀਕਾ ਦੇ ਵਿੱਚ ਚੱਲ ਰਹੀ ਵੱਡੀ ਅੰਤਰਰਾਸ਼ਟਰੀ ਜਾਂਚ ਦੇ ਦੌਰਾਨ ਸਾਬਕਾ Canadian Olympic snowboarder Ryan Wedding ਦੇ ਨਾਲ ਸੰਬੰਧਿਤ ਸੱਤ Canadians ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਹਨਾਂ ਨੂੰ ਅਮਰੀਕਾ ਦੇ ਵਿੱਚ ਨਸ਼ਾ ਤਸਕਰੀ ਅਤੇ ਆਰਗੇਨਾਈਜ਼ਡ ਕ੍ਰਾਈਮ ਦੇ ਗੰਭੀਰ ਮਾਮਲਿਆਂ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਦੱਸ ਦਈਏ ਕਿ ਰਾਇਨ ਵੈਡਿੰਗ, ਜਿਸ ਨੇ ਸਾਲ ਦੋ ਹਜ਼ਾਰ ਦੋ ਵਿੰਟਰ ਓਲੰਪਿਕਸ ਦੇ ਵਿੱਚ Canada ਦੀ ਨੁਮਾਇੰਦਗੀ ਕੀਤੀ ਸੀ, ਹੁਣ F B I the top ten most wanted fugitives list ਦੇ ਵਿੱਚ ਸ਼ਾਮਲ ਹੈ। ਅਮਰੀਕੀ ਅਧਿਕਾਰੀਆਂ ਦੇ ਵੱਲੋਂ ਦਾਅਵਾ ਕੀਤਾ ਗਿਆ ਹੈ ਕਿ ਉਸਨੇ ਦਰਜਨਾਂ ਕਤਲ ਅਤੇ ਵੱਡੇ ਪੱਧਰ ਤੇ ਕੋਕੇਨ ਦੀ ਤਸਕਰੀ ਵੀ ਕੀਤੀ ਹੈ। ਗ੍ਰਿਫਤਾਰ ਕੀਤੇ ਗਏ Canadians ਦੇ ਵਿੱਚ ਬਾਹਠ ਸਾਲ ਦੇ ਦੀਪਕ ਬਲਵੰਤ, ਚਾਲੀ ਸਾਲ ਦੇ ਅਟਨਾ ਓਨਾ, ਇਕੱਤੀ ਸਾਲ ਦੇ ਗੁਰਸੇਵਕ ਸਿੰਘ ਬੱਲ, Calgary ਤੋਂ ਤੇਤੀ ਸਾਲ ਦਾ ਆਦਮੀ ਐਲਿਸਟੇਰ ਚੈਪਮੈਨ, EDMONTON ਤੋਂ ਪੈਂਤੀ ਸਾਲਾ ਅਹਿਮਦ ਨਬੀਲ, ਇਸ ਤੋਂ ਇਲਾਵਾ ਇਕੱਤੀ ਸਾਲ ਦੇ ਐਡਵਿਨ ਅਤੇ ਸੈਂਤੀ ਸਾਲ ਦੇ ਰੋਲਨ ਵੀ ਦੋਸ਼ੀ ਪਾਏ ਗਏ ਹਨ। ਅਮਰੀਕੀ ਵਿਦੇਸ਼ ਵਿਭਾਗ ਨੇ ਵੈਡਿੰਗ ਦੀ ਗ੍ਰਿਫਤਾਰੀ ਦੇ ਲਈ ਇਨਾਮ ਦਸ ਮਿਲੀਅਨ ਡਾਲਰ ਤੋਂ ਵਧਾ ਕੇ ਪੰਦਰਾਂ ਮਿਲੀਅਨ ਡਾਲਰ ਵੀ ਕਰ ਦਿੱਤਾ ਹੈ।
ਪੀਲ ਰੀਜਨਲ ਪੁਲਿਸ ਨੇ ਪਿਛਲੇ ਹਫ਼ਤੇ Mississauga ਦੇ ਵਿੱਚ ਹੋਏ ਇੱਕ ਘਾਤਕ ਹਿੱਟ ਐਂਡ ਰਨ ਦੇ ਮਾਮਲੇ ਵਿੱਚ ਇੱਕ ਛਿਆਲੀ ਸਾਲ ਦੇ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ। ਇਹ ਹਾਦਸਾ ਚੌਦਾਂ ਨਵੰਬਰ ਨੂੰ ਰਾਤ ਨੌਂ ਵਜੇ ਦੇ ਕਰੀਬ ਐਗਲਿੰਟਨ ਐਵਨਿਊ ਵੈਸਟ ਅਤੇ ਫਾਲਿੰਗ ਬਰੁੱਕ ਡਰਾਈਵ ਦੇ ਇੰਟਰਸੈਕਸ਼ਨ ਤੇ ਵਾਪਰਿਆ ਹੈ, ਜਿਸ ਦੇ ਵਿੱਚ ਛਪੰਜਾ ਸਾਲ ਦੇ ਸੰਤੋਸ਼ ਕੁਮਾਰ ਪਤਰਾ ਦੀ ਮੌਤ ਹੋ ਗਈ ਹੈ। ਪੁਲਿਸ ਦੇ ਮੁਤਾਬਕ ਦੋ ਹਜ਼ਾਰ ਚੌਦਾਂ ਤੋਂ ਦੋ ਹਜ਼ਾਰ ਅਠਾਰਾਂ ਮਾਡਲ ਦੀ ਚਾਂਦੀ ਰੰਗ ਦੀ ਮਿਨੀ ਕੂਪਰ ਗੱਡੀ ਦਾ ਡਰਾਈਵਰ ਹਾਦਸੇ ਤੋਂ ਬਾਅਦ ਘਟਨਾ ਸਥਾਨ ਤੋਂ ਭੱਜ ਗਿਆ। ਨੇੜਲੇ ਸੀਸੀਟੀਵੀ ਫੁਟੇਜ ਦੇ ਵਿੱਚ ਡਰਾਈਵਰ ਨੂੰ ਹਾਦਸੇ ਤੋਂ ਕੁਝ ਸਮਾਂ ਬਾਅਦ ਆਪਣੀ ਗੱਡੀ ਦੀ ਨੰਬਰ ਪਲੇਟ ਉਤਾਰ ਕੇ ਟਰੰਕ ਦੇ ਵਿੱਚ ਰੱਖਦੇ ਹੋਏ ਵੀ ਦੇਖਿਆ ਗਿਆ। ਮੰਗਲਵਾਰ ਨੂੰ ਪੁਲਿਸ ਨੇ ਰੋਮਨੀ ਐਲਹਾਰੀ ਨਾਮ ਦੇ ਇਸ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਇਸ ਨੂੰ ਹੁਣ ਦਸੰਬਰ ਦੇ ਵਿੱਚ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਪਤਰਾ ਦੇ ਪਰਿਵਾਰ ਦਾ ਕਹਿਣਾ ਹੈ ਕਿ ਅਚਾਨਕ ਇਸ ਘਾਟੇ ਨੇ ਉਹਨਾਂ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਬੁੱਧਵਾਰ ਤੱਕ ਗੋਫੰਡਮੀ ਦੇ ਰਾਹੀਂ ਤੇਰਾਂ ਹਜ਼ਾਰ ਡਾਲਰ ਤੋਂ ਵੱਧ ਦੀ ਰਕਮ ਵੀ ਇਕੱਠੀ ਹੋ ਚੁੱਕੀ ਸੀ, ਜੋ ਕਿ ਹੁਣ ਉਸ ਦੇ ਅੰਤਿਮ ਸੰਸਕਾਰ ਅਤੇ ਹੋਰ ਖਰਚਿਆਂ ਦੇ ਲਈ ਵਰਤੀ ਜਾਵੇਗੀ। Calgary ਪੁਲਿਸ ਨੇ ਇੱਕ ਸੋਲਾਂ ਸਾਲ ਦੇ ਲੜਕੇ ਦੀ ਹੱਤਿਆ ਦੇ ਮਾਮਲੇ ਵਿੱਚ ਚੌਥੇ ਨੌਜਵਾਨ ਤੇ ਫਸਟ ਡਿਗਰੀ ਮਰਡਰ ਦੇ ਦੋਸ਼ ਲਗਾਏ ਹਨ। ਇਹ ਸੋਲਾਂ ਸਾਲਾ ਨੌਜਵਾਨ ਕਾਰਟਰ ਇੱਕ ਅਗਸਤ ਸਵੇਰੇ ਕਰੀਬ ਡੇਢ ਵਜੇ ਐਬੀਗੇਲ ਇਲਾਕੇ ਦੇ ਵਿੱਚ ਮ੍ਰਿਤਕ ਪਾਇਆ ਗਿਆ ਸੀ। ਜਦੋਂ ਉਹ ਘਰ ਵਾਪਸ ਆ ਰਿਹਾ ਸੀ ਤਾਂ ਉਸ ਸਮੇਂ ਉਸ ਦੀ ਹੱਤਿਆ ਕਰ ਦਿੱਤੀ ਗਈ। ਇਸ ਮਾਮਲੇ ਦੇ ਵਿੱਚ ਇਸ ਤੋਂ ਪਹਿਲਾਂ ਤਿੰਨ ਪੰਦਰਾਂ ਸਾਲ ਦੇ ਲੜਕਿਆਂ ਦੇ ਉੱਪਰ ਫਸਟ ਡਿਗਰੀ ਮਰਡਰ ਦੇ ਦੋਸ਼ ਲਗਾਏ ਗਏ ਸਨ ਅਤੇ ਹੁਣ ਇੱਕ ਹੋਰ ਸੋਲਾਂ ਸਾਲ ਦੇ ਲੜਕੇ ਦੇ ਉੱਪਰ ਵੀ ਫਸਟ ਡਿਗਰੀ ਮਰਡਰ ਦੇ ਦੋਸ਼ ਲਗਾਏ ਗਏ ਹਨ। ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀ ਅਤੇ ਪੀੜਤ ਇੱਕ ਦੂਸਰੇ ਨੂੰ ਜਾਣਦੇ ਸਨ ਅਤੇ ਉਹਨਾਂ ਨੇ ਕਾਰਟਰ ਨੂੰ ਰਾਤ ਦੇ ਸਮੇਂ ਮਿਲਣ ਦੀ ਯੋਜਨਾ ਬਣਾਈ, ਜਿਸ ਦੌਰਾਨ ਉਸ ਦੀ ਹੱਤਿਆ ਕਰ ਦਿੱਤੀ ਗਈ। ਚੌਥੇ ਨੌਜਵਾਨ ਨੂੰ ਮੰਗਲਵਾਰ ਨੂੰ Calgary ਦੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ ਹੈ। Montreal ਦੇ ਵਿੱਚ ਸੋਮਵਾਰ ਸ਼ਾਮ ਖੁੱਲੇ ਨਵੇਂ ਲਾਈਟ ਰੇਲ ਸਟੇਸ਼ਨ ਦੇ ਵਿੱਚ ਇੱਕ ਲਿਫਟ ਖਰਾਬ ਹੋਣ ਦੇ ਕਾਰਨ ਕਰੀਬ ਵੀਹ ਲੋਕ ਇੱਕ ਘੰਟੇ ਤੋਂ ਵੱਧ ਸਮੇਂ ਦੇ ਲਈ ਫਸੇ ਰਹੇ। ਇਹ ਸਟੇਸ਼ਨ Canada ਦਾ ਸਭ ਤੋਂ ਡੂੰਘਾ ਪਬਲਿਕ ਟ੍ਰਾਂਜ਼ਿਟ ਸਟੇਸ਼ਨ ਹੈ, ਜੋ ਕਿ ਜ਼ਮੀਨ ਤੋਂ ਬਹੱਤਰ ਮੀਟਰ ਹੇਠਾਂ ਬਣਿਆ ਹੈ। ਲਿਫਟ ਦੇ ਵਿੱਚ ਫਸੇ ਲੋਕਾਂ ਨੇ ਪਹਿਲਾਂ ਤਾਂ ਲਿਫਟ ਦੇ ਵਿੱਚ ਦੇਖਿਆ ਕਿ ਲਿਫਟ ਦੇ ਵਿੱਚੋਂ ਅਜੀਬ ਆਵਾਜ਼ਾਂ ਆ ਰਹੀਆਂ ਹਨ ਅਤੇ ਲਿਫਟ ਫਿਰ ਇੱਕ ਮੀਟਰ ਪਹਿਲਾਂ ਹੀ ਰੁਕ ਗਈ। ਅੰਦਰ ਗਰਮੀ ਅਤੇ ਘੁੱਟਣ ਦਾ ਮਾਹੌਲ ਸੀ। ਫਾਇਰ ਫਾਈਟਰਸ ਨੇ ਭਾਰੀ ਮਿਹਨਤ ਤੋਂ ਬਾਅਦ ਲਿਫਟ ਦੇ ਦਰਵਾਜ਼ੇ ਖੋਲ੍ਹੇ ਹਨ, ਜਿਸ ਤੋਂ ਬਾਅਦ ਯਾਤਰੀ ਹੇਠਾਂ ਛਾਲ ਮਾਰ ਕੇ ਬਾਹਰ ਆ ਗਏ ਅਤੇ ਇਸ ਘਟਨਾ ਦੇ ਵਿੱਚ ਕਿਸੇ ਨੂੰ ਵੀ ਕੋਈ ਸੱਟ ਨਹੀਂ ਲੱਗੀ ਹੈ। ਲਾਈਟ ਰੇਲ ਨੈਟਵਰਕ ਦੇ ਆਪਰੇਟਰ ਰੈਮ ਨੇ ਦੱਸਿਆ ਹੈ ਕਿ ਉਹ ਯਾਤਰੀਆਂ ਦੇ ਨਾਲ ਨਿਰੰਤਰ ਸੰਪਰਕ ਦੇ ਵਿੱਚ ਰਹੇ ਜਦੋਂ ਤੱਕ ਰਾਹਤ ਟੀਮ ਨਹੀਂ ਪਹੁੰਚੀ। ਇਹ ਨਵੇਂ ਤੀਹ ਕਿਲੋਮੀਟਰ ਲੰਬੇ ਸੈਕਸ਼ਨ ਦੇ ਖੁੱਲ੍ਹਣ ਦੇ ਦੂਸਰੇ ਹੀ ਦਿਨ ਸਰਵਿਸ ਦੇ ਵਿੱਚ ਆਈ ਵੱਡੀ ਰੁਕਾਵਟ ਹੈ।
ਅਮਰੀਕਾ ਦੇ ਬਾਰਡਰ ਅਧਿਕਾਰੀਆਂ ਨੇ ਬਾਈ ਸਾਲ ਦੇ ਇੱਕ ਭਾਰਤੀ ਨਾਗਰਿਕ ਨੂੰ ਗ੍ਰਿਫਤਾਰ ਕੀਤਾ ਹੈ, ਜੋ ਕਿ ਭਾਰਤ ਦੇ ਵਿੱਚ ਕਤਲ ਦੇ ਮਾਮਲੇ ਦੇ ਵਿੱਚ ਵਾਂਟਡ ਸੀ ਅਤੇ Canada ਦੇ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕਰ ਰਿਹਾ ਸੀ। U S Customs and Border Protection ਯਾਨੀ ਕਿ C B P ਦੇ ਮੁਤਾਬਕ ਇਹ ਗ੍ਰਿਫਤਾਰੀ ਐਤਵਾਰ ਨੂੰ ਪੀਸ ਬ੍ਰਿਜ ਬਾਰਡਰ ਪੁਆਇੰਟ ਤੇ ਹੋਈ, ਜਿੱਥੇ ਵਿਸ਼ਦ ਕੁਮਾਰ ਨੂੰ ਬਫਲੋ ਨਿਊਯਾਰਕ ਤੋਂ ਫੋਰਟ ਐਰੀ ਓਨਟਾਰੀਓ ਦੇ ਵਿੱਚ ਆਉਣ ਦੀ ਇਜਾਜ਼ਤ ਨਹੀਂ ਦਿੱਤੀ ਗਈ। C B P ਨੇ ਦੱਸਿਆ ਕਿ ਕੁਮਾਰ ਦੋ ਹਜ਼ਾਰ ਚੌਵੀ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਦਾਖਲ ਹੋਇਆ ਸੀ ਅਤੇ ਬਾਅਦ ਦੇ ਵਿੱਚ ਆਪਣੀ ਅਸਾਈਲਮ ਇੰਟਰਵਿਊ ਤੇ ਵੀ ਨਹੀਂ ਪਹੁੰਚਿਆ ਸੀ। ਐਤਵਾਰ ਨੂੰ ਜਦੋਂ ਉਹ Canada ਦੇ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕਰ ਰਿਹਾ ਸੀ ਤਾਂ ਉਸ ਨੂੰ ਰੋਕ ਦਿੱਤਾ ਗਿਆ। ਸੈਕੰਡਰੀ ਇੰਸਪੈਕਸ਼ਨ ਦੇ ਦੌਰਾਨ ਉਸਨੇ ਆਪਣੇ ਪਛਾਣ ਲੁਕਾਉਣ ਦੀ ਕੋਸ਼ਿਸ਼ ਵੀ ਕੀਤੀ ਹੈ, ਪਰ ਬਾਇਓਮੈਟ੍ਰਿਕ ਟੈਕਨੋਲੋਜੀ ਦੇ ਨਾਲ ਉਸ ਦੀ ਅਸਲ ਪਹਿਚਾਣ ਸਾਹਮਣੇ ਆ ਗਈ ਹੈ। C B P ਦੇ ਮੁਤਾਬਕ ਉਹ ਨਕਲੀ ਨਾਮ ਅਤੇ ਜਨਮ ਤਰੀਕ ਦੀ ਵਰਤੋਂ ਵੀ ਕਰ ਰਿਹਾ ਸੀ। ਕੁਮਾਰ ਨੂੰ ਇਮੀਗ੍ਰੇਸ਼ਨ ਐਂਡ ਕਸਟਮਜ਼ ਐਨਫੋਰਸਮੈਂਟ ਦੇ ਅਧਿਕਾਰੀਆਂ ਦੇ ਹਵਾਲੇ ਕਰ ਦਿੱਤਾ ਗਿਆ ਹੈ ਅਤੇ ਉਹ ਇਸ ਵੇਲੇ ਨਿਊਯਾਰਕ ਦੇ ਵਿੱਚ ਇੱਕ ਡਿਟੈਂਸ਼ਨ ਸੈਂਟਰ ਦੇ ਵਿੱਚ ਰਿਮਾਂਡ ਤੇ ਹੈ ਅਤੇ ਉਸ ਦੀ ਅਮਰੀਕਾ ਤੋਂ ਡਿਪੋਰਟੇਸ਼ਨ ਦੀ ਪ੍ਰਕਿਰਿਆ ਵੀ ਚੱਲ ਰਹੀ ਹੈ। ਅਲਬਰਟਾ ਟੀਚਰਜ਼ ਐਸੋਸੀਏਸ਼ਨ ਨੇ ਸੂਬਾ ਸਰਕਾਰ ਦੇ ਵੱਲੋਂ ਚਾਰਟਰ ਦੇ ਨਾਟ ਵਿਦਸਟੈਂਡਿੰਗ ਕਲੌਜ਼ ਦੀ ਦੁਬਾਰਾ ਵਰਤੋਂ ਖਤਰਨਾਕ ਅਤੇ ਚਿੰਤਾਜਨਕ ਦੱਸੀ ਹੈ। ਇਹ ਕਲੌਜ਼ ਇਸ ਵਾਰ ਫਿਰ ਤੋਂ ਅਲਬਰਟਾ ਸਰਕਾਰ ਦੇ ਵੱਲੋਂ ਟਰਾਂਸਜੈਂਡਰ ਨੌਜਵਾਨਾਂ ਦੇ ਨਾਲ ਜੁੜੇ ਕਾਨੂੰਨਾਂ ਤੇ ਲਾਗੂ ਕੀਤਾ ਗਿਆ ਹੈ, ਜੋ ਪਹਿਲਾਂ ਅਦਾਲਤ ਦੇ ਵੱਲੋਂ ਰੋਕੇ ਗਏ ਸਨ। ਇਸ ਤੋਂ ਪਹਿਲਾਂ ਇਸ ਕਲੌਜ਼ ਦੀ ਵਰਤੋਂ ਹਫ਼ਤਿਆਂ ਤੱਕ ਚੱਲੀ ਅਧਿਆਪਕਾਂ ਦੀ ਹੜਤਾਲ ਨੂੰ ਖਤਮ ਕਰਨ ਦੇ ਲਈ ਕੀਤੀ ਗਈ ਸੀ। ਅਲਬਰਟਾ ਟੀਚਰਜ਼ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਜੇਸਨ ਸ਼ਿਲਿੰਗ ਦਾ ਕਹਿਣਾ ਹੈ ਕਿ ਸਰਕਾਰ ਸਿਰਫ ਆਪਣੀ ਪਾਲਿਸੀ ਲਾਗੂ ਨਹੀਂ ਕਰ ਰਹੀ, ਬਲਕਿ ਇਹ ਯਕੀਨੀ ਬਣਾ ਰਹੀ ਹੈ ਕਿ ਮਾਪੇ, ਅਧਿਆਪਕ, ਵਿਦਿਆਰਥੀ ਜਾਂ ਫਿਰ ਅਦਾਲਤ ਇਹਨਾਂ ਦੇ ਫੈਸਲਿਆਂ ਨੂੰ ਚੁਣੌਤੀ ਨਾ ਦੇ ਸਕਣ। ਉਹਨਾਂ ਕਿਹਾ ਕਿ ਇਹ ਨਿਯਮ ਅਲਬਰਟਾ ਦੇ ਲੋਕਾਂ ਦੇ ਮੂਲ ਅਧਿਕਾਰਾਂ ਦੀ ਉਲੰਘਣਾ ਕਰਦੇ ਹਨ। ਸਰਕਾਰ ਨੇ ਤਿੰਨ ਮਹੱਤਵਪੂਰਨ ਬਿੱਲਸ ਤੇ ਇਹ ਕਲੌਜ਼ ਲਾਗੂ ਕੀਤਾ ਹੈ। ਪਹਿਲਾ ਬਿੱਲ ਛੱਬੀ, ਜਿਸ ਦੇ ਵਿੱਚ ਸੋਲਾਂ ਸਾਲ ਤੋਂ ਘੱਟ ਉਮਰ ਦੇ ਵਿਦਿਆਰਥੀਆਂ ਦੇ ਲਈ ਲਿੰਗ ਬਦਲਣ ਦੀ ਸਰਜਰੀ ਅਤੇ ਹਾਰਮੋਨ ਥੈਰੇਪੀ ਤੇ ਪਾਬੰਦੀ ਹੈ। ਬਿੱਲ ਸਤਾਈ, ਸੋਲਾਂ ਸਾਲ ਤੋਂ ਛੋਟੀ ਉਮਰ ਦੇ ਵਿਦਿਆਰਥੀਆਂ ਲਈ ਮਾਪਿਆਂ ਦੀ ਸਹਿਮਤੀ ਦੇ ਨਾਲ ਨਾਮ ਜਾਂ ਫਿਰ ਪ੍ਰੋਨਾਊਨ ਬਦਲਣ ਦਾ ਨਿਯਮ ਹੈ ਅਤੇ ਸਕੂਲ ਸੈਕਸ਼ੂਅਲ ਐਜੂਕੇਸ਼ਨ ਦੇ ਲਈ ਆਪਟ ਇਨ ਸਿਸਟਮ ਵੀ ਇਸ ਨਿਯਮ ਦੇ ਵਿੱਚ ਸ਼ਾਮਲ ਹਨ। ਬਿੱਲ ਉਨੱਤੀ, ਜਿਸ ਦੇ ਵਿੱਚ ਟਰਾਂਸਜੈਂਡਰ ਲੜਕੀਆਂ ਦੇ ਲਈ ਇਮੈਚੁਰ ਔਰਤਾਂ ਦੀਆਂ ਖੇਡਾਂ ਵਿੱਚ ਹਿੱਸਾ ਲੈਣ ਤੇ ਮਨਾਹੀ ਸ਼ਾਮਲ ਹੈ। ਦੂਸਰੇ ਪਾਸੇ ਪ੍ਰੀਮੀਅਰ ਡੇਨੀਅਲ ਸਮਿਥ ਨੇ ਕਿਹਾ ਕਿ ਇਹ ਕਦਮ ਬੱਚਿਆਂ ਦੀ ਸਿਹਤ ਅਤੇ ਭਲਾਈ ਨੂੰ ਸੁਰੱਖਿਅਤ ਕਰਨ ਦੇ ਲਈ ਚੁੱਕੇ ਗਏ ਹਨ ਅਤੇ ਬੇਹੱਦ ਜ਼ਰੂਰੀ ਹਨ। ਸਦਰਨ ਅਲਬਰਟਾ ਦੇ ਇੱਕ ਰੂਰਲ ਇੰਟਰਸੈਕਸ਼ਨ ਤੇ ਇੱਕ ਮਲਟੀ ਵਹੀਕਲ ਹਾਦਸੇ ਦੇ ਵਿੱਚ ਬਾਈ ਸਾਲ ਦੇ ਡਰਾਈਵਰ ਦੀ ਮੌਤ ਹੋ ਗਈ ਹੈ ਅਤੇ ਇੱਕ ਹੋਰ ਵਿਅਕਤੀ ਨੂੰ ਹਸਪਤਾਲ ਲਿਜਾਂਦਾ ਗਿਆ। ਆਰਸੀਐਮਪੀ ਦੇ ਅਨੁਸਾਰ ਇਹ ਹਾਦਸਾ ਮੰਗਲਵਾਰ ਸ਼ਾਮ ਨੂੰ ਲਗਭਗ ਪੰਜ ਵੱਜ ਕੇ ਸੱਤ ਮਿੰਟ ਤੇ ਹਾਈਵੇ ਛੱਤੀ ਅਤੇ ਹਾਈਵੇ ਅੱਠ ਸੌ ਤਿਹੱਤਰ ਦੇ ਇੰਟਰਸੈਕਸ਼ਨ ਤੇ ਵਾਪਰਿਆ ਹੈ। ਇੱਕ ਸਫੇਦ ਵੈਨ, ਜੋ ਕਿ ਪੱਛਮ ਦੇ ਵੱਲ ਜਾ ਰਹੀ ਸੀ, ਸਟਾਪ ਸਾਈਨ ਤੇ ਨਹੀਂ ਰੁਕੀ ਅਤੇ ਉਸਨੇ ਇੱਕ ਟਰੱਕ ਦੇ ਟ੍ਰੇਲਰ ਨੂੰ ਟੱਕਰ ਮਾਰ ਦਿੱਤੀ।
ਇਸ ਟੱਕਰ ਦੇ ਨਾਲ ਟ੍ਰੇਲਰ ਦੱਖਣ ਵੱਲ ਦੀ ਲੇਨ ਦੇ ਵਿੱਚ ਦਾਖਲ ਹੋ ਗਿਆ, ਜਿੱਥੇ ਇੱਕ ਐਸਯੂਵੀ ਦੇ ਨਾਲ ਇਸ ਦੀ ਟੱਕਰ ਹੋਈ। ਵੈਨ ਦਾ ਡਰਾਈਵਰ ਬਾਈ ਸਾਲਾ ਨੌਜਵਾਨ, ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਐਸਯੂਵੀ ਦੇ ਸੰਤਾਲੀ ਸਾਲਾ ਡਰਾਈਵਰ ਨੂੰ ਐਮਰਜੈਂਸੀ ਟੀਮਾਂ ਨੇ ਗੱਡੀ ਤੋਂ ਬਾਹਰ ਕੱਢਿਆ ਹੈ ਅਤੇ ਆਰਸੀਐਮਪੀ ਨੇ ਕਿਹਾ ਹੈ ਕਿ ਫਿਲਹਾਲ ਇਸ ਹਾਦਸੇ ਦੀ ਜਾਂਚ ਕੀਤੀ ਜਾ ਰਹੀ ਹੈ। ਇਸ ਦੇ ਨਾਲ ਹੀ ਅੱਜ ਦੇ ਬੁਲੇਟਿਨ ਦੇ ਵਿੱਚ ਇੰਨਾ ਹੀ। ਮੈਨੂੰ ਸੁਖਨੀਤ ਕੌਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ B T V Broadcasting. Be positive, be yourself.